ਨਹੀਂ ਮਾਰਦੇ ਪੰਪ ਵੈਰ ਨੇ, 11 ਵੱਜ ਕੇ 10 ਦਾ ਕਿਹਾ ਸੀ ਉਹਨਾਂ ਨੇ, ਹੁਣ ਤਾਂ ਸਮਾਨ ਵੀ ਮੁੱਕ ਗਿਆ ਹੋਊ। ਵੇ ਮਾਰੀ ਤਾਂ ਜਾਨੀ ਆ। ਚੰਗੇ ਭਲੇ ਪਾਪੇ ਵਾਲੇ ਸਕੂਟਰ ਤੇ ਆਉਂਦੇ ਸੀਗੇ, ਹੁਣ ਨੂੰ ਕਦੋਂ ਦੇ ਪਹੁੰਚੇ ਹੁੰਦੇ। ਮੰਨੀ ਨਹੀਂ, ਕਹਿੰਦੀ ਮੈਂ ਤਾਂ ਗੱਡੀ ਤੇ ਜਾਊਂਗੀ, ਮੈਨੂੰ ਗਰਮੀ ਆਉਂਦੀ ਆ। ਵੇ ਮੈਨੂੰ ਕੀ ਪਤਾ ਸੀ ਐਂ ਖੜ ਜੂ ਇਹ। ਖੜਨੀ ਸੀ, ਮੇਰੇ ਸਹੁਰਾ ਨੇ ਕਬਾੜ ਦਿੱਤਾ ਸੀਗਾ। ਬੇ ਇਹ ਤਾਂ ਬਾਹਲੀ ਕਰਮ ਵਾਲੀ ਗੱਡੀ ਸੀ, ਕਬਾੜ ਤਾਂ ਤੂੰ ਬਣਾਤੀ ਇਹਨੂੰ। ਪਤਾ ਨਹੀਂ ਕੀ ਅੱਗ ਸਵਾ ਖਵਾ ਕੇ ਦੱਬੀ ਫਿਰਦਾ ਸੀ। ਉਹ ਮੈਂ ਕਾਹਨੂੰ ਬਣਾਈ ਕਬਾੜ? ਉਹ ਮੈਂ ਤਾਂ ਸਾਲ ਹੋ ਗਿਆ ਚਲਾਈ ਨਹੀਂ। ਮੈਂ ਤਾਂ ਟਾਇਰ ਟੂਰ ਪਵਾ ਕੇ ਖਿਲਾਰੀ ਸੀ, ਤੇਰਾ ਭਰਾ ਲੈ ਗਿਆ ਸੀ, ਉਹਨੇ ਕੀਤੀ ਇਹ। ਬੇ ਦੇਖ ਲੈ ਹੁਣ ਹਵਾ ਕਿੰਨੀ ਕੁ ਹੋ ਗਈ। ਓਏ ਇਹ ਤਾਂ ਪੈਂਦੀ ਨੀ ਹਵਾ, ਓਏ ਇਹ ਤਾਂ ਟਾਇਰ ਹੀ ਘਸੇ ਪਏ ਆ। ਓਏ ਮੈਨੂੰ ਤਾਂ ਲੱਗਦਾ ਉਹਨੇ ਟਾਇਰ ਨਵੇਂ ਵੇਚ ਕੇ ਪੁਰਾਣੇ ਪਾਤੇ।